ਪੰਜਾਬ ਸਰਕਾਰ ਹੋ ਬਰਬਾਦ, ਹੋ ਬਰਬਾਦ, ਹੋ ਬਰਬਾਦ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਡੀਜੀਐਸਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਿੱਖਿਆ ਸਕੱਤਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਔਰ ਸਭ ਤੋਂ ਵੱਡੀ ਗੱਲ ਹੈ, ਝੂਠਾ ਮੁੱਖ ਮੰਤਰੀ ਮੁਰਦਾਬਾਦ!
ਸਰਕਾਰ ਆਪਦੇ ਵਾਅਦੇ ਤੋਂ ਮੁੱਕਰ ਰਹੀ ਹੈ। ਇਸ ਨੇ ਇੱਕ ਨਵੇਂ ਹੀ ਰੂਲ ਬਣਾ ਕੇ 2.5 ਪੇਜਾਂ ਦੇ, ਮੈਂ ਤਾਂ ਕਹੂੰਗਾ ਉਹਨਾਂ ਨੂੰ 2.5 ਪੇਜਾਂ ਦੇ ਰੂਲ ਬਣਾ ਕੇ ਸਾਡੇ ਉੱਤੇ ਜਬਰੀ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਆਪਣੀ ਮਨਮਰਜ਼ੀ ਨਾਲ ਇਸ ਅਫਸਰਸ਼ਾਹੀ ਨੇ ਆਪ ਤੇ ਇਹ ਦਫ਼ਤਰਾਂ 'ਚ ਬੈਠੇ ਆ, ਹੁਕਮ ਦਿੰਦੇ ਆ, ਲੇਕਿਨ ਕੰਮ ਸਕੂਲਾਂ 'ਚ ਅਸੀਂ ਕਰਦੇ ਆ, ਲੇਕਿਨ ਉਹਨਾਂ ਮੁਲਾਜ਼ਮਾਂ ਦਾ ਜਿਹੜਾ ਭਵਿੱਖ ਆ, ਇਹਨਾਂ ਨੇ ਦਾਅ ਤੇ ਲਾਇਆ ਹੋਇਆ।
ਅਸੀਂ ਜਿੰਨਾ ਲੰਬਾ ਹੋ ਸਕੂਗਾ ਅਸੀਂ ਚਲਾਵਾਂਗੇ ਜੀ। ਜਦ ਤੱਕ ਸਾਡਾ ਇਹ ਰੂਲ ਵਾਪਸ ਨਹੀਂ ਲੈਂਦੇ ਹੈਗੇ, ਉਨੀ ਦੇਰ ਅਸੀਂ ਉਰੀ ਬੈਠੇ ਹਾਂ।
ਅਸੀਂ ਅੱਜ ਸੇਫ ਨਹੀਂ, ਕੱਲ੍ਹ ਨੂੰ ਡਿਊਟੀ ਕਰਦੇ ਹੋਏ ਮੌਤ ਹੋ ਜਾਂਦੀ ਆ, ਸਾਨੂੰ ਕੋਈ ਲਾਭ ਨਹੀਂ ਮਿਲਦਾ। ਅਸੀਂ ਕੋਈ ਇਨਸਾਨ ਨਹੀਂ ਹੈਗੇ? ਬਾਕੀਆਂ ਨੂੰ ਦਿੰਦੇ ਨੇ, ਜਿਹੜਾ ਸਾਨੂੰ ਦਿੱਤਾ ਸੀ ਉਹ ਵੀ ਖੋਹ ਰਹੇ ਨੇ।
ਅਸੀਂ 4 ਦਿਨ ਬੈਠੇ ਰਹੀਏ, 5 ਦਿਨ ਬੈਠੇ ਰਹੀਏ, 2 ਦਿਨ ਬੈਠੇ ਰਹੀਏ, ਅਸੀਂ ਇਹ ਧਰਨਾ ਜਿਹੜਾ ਡੀਜੀਐਸਸੀ ਆਫਿਸ ਦੇ ਮੂਹਰੋਂ ਨਹੀਂ ਚੱਕਾਂਗੇ।
ਜਦ ਤੱਕ ਇਹ ਰੱਦ ਨਹੀਂ ਹੁੰਦੇ, ਅਸੀਂ ਇਹ ਇਹਨਾਂ ਦਾ ਗੇਟ ਆ ਜਿਹੜਾ ਇਹ ਨਹੀਂ ਛੱਡਾਂਗੇ।
ਅਸੀਂ ਇਹਨਾਂ ਨੂੰ ਕਤਈ ਮਨਜ਼ੂਰ ਨਹੀਂ ਕਰਾਂਗੇ। ਅਸੀਂ ਸਰਕਾਰ ਦਾ ਪੂਰਾ ਜਲੂਸ ਕੱਢਾਂਗੇ।
ਅਸੀਂ ਇਸ ਅਫਸਰਸ਼ਾਹੀ ਨੂੰ ਕਹਿੰਦੇ ਆ ਕਿ ਜੇ ਇਹਨਾਂ ਇਹ ਜਿਹੜਾ ਕਾਲੇ ਕਾਨੂੰਨਾਂ ਦਾ ਜਿਹੜਾ ਨਵਾਂ ਨੋਟੀਫਿਕੇਸ਼ਨ ਇਹਨਾਂ ਜਾਰੀ ਕੀਤਾ, ਰੱਦ ਨਾ ਕੀਤਾ, ਅਸੀਂ ਇੱਥੋਂ ਨਹੀਂ ਹਿਲਾਂਗੇ। ਇਹਨਾਂ ਨੂੰ ਇਦਾਂ ਹੀ ਅੰਦਰ ਬੰਦ ਕਰਾਂਗੇ। ਜੇ ਸਾਡੇ ਪਰਿਵਾਰਾਂ ਨਾਲ ਖੇਡ ਰਹੇ ਆ ਤਾਂ ਅਸੀਂ ਇਹਨਾਂ ਦਾ ਵੀ ਜੀਣਾ ਹਰਾਮ ਕਰ ਦੇਵਾਂਗੇ।
ਚਾਹੇ ਸਾਨੂੰ ਇਹਨਾਂ ਦਾ ਵਿਰੋਧ ਕਰਨਾ ਪਵੇ, ਚਾਹੇ ਮੁੱਖ ਮੰਤਰੀ ਦਾ ਵਿਰੋਧ ਕਰਨਾ ਪਵੇ, ਅਸੀਂ ਅੱਜ ਇਹਨਾਂ ਨੂੰ ਇਹਨਾਂ ਦੇ ਹੀ ਦਫ਼ਤਰ ਦੇ ਵਿੱਚ ਬੰਦੀ ਬਣਾ ਕੇ ਰੱਖਾਂਗੇ ਜਦੋਂ ਤੱਕ ਸਾਡੇ ਰੂਲ ਇਹ ਵਾਪਸ ਨਹੀਂ ਲੈਂਦੇ।
ਕੰਪਿਊਟਰ ਅਧਿਆਪਕ ਯੂਨੀਅਨ ਦੇ ਬੈਨਰ ਹੇਠ ਅੱਜ ਪੰਜਾਬ ਦੇ ਕੰਪਿਊਟਰ ਅਧਿਆਪਕਾਂ ਨੇ ਮੋਹਾਲੀ ਵਿਖੇ ਸਿੱਖਿਆ ਭਵਨ ਦਾ ਘਿਰਾਓ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਅਫਸਰਸ਼ਾਹੀ ਦਾ ਜ਼ਬਰਦਸਤ ਪਿੱਟ ਸਿਆਪਾ ਕੀਤਾ। ਵੱਡੀ ਗਿਣਤੀ 'ਚ ਕੰਪਿਊਟਰ ਅਧਿਆਪਕ ਸਿੱਖਿਆ ਭਵਨ ਦੇ ਮੁੱਖ ਗੇਟ ਅੱਗੇ ਧਰਨਾ ਲਗਾ ਕੇ ਬੈਠ ਗਏ ਅਤੇ ਅਧਿਕਾਰੀਆਂ ਅਤੇ ਸਟਾਫ ਨੂੰ ਦਫ਼ਤਰ ਦੇ ਵਿੱਚ ਬੰਦੀ ਬਣਾ ਕੇ ਰੱਖਿਆ ਗਿਆ। ਇਹ ਸਿਲਸਿਲਾ ਦੇਰ ਸ਼ਾਮ ਤੱਕ ਜਾਰੀ ਰਿਹਾ ਅਤੇ ਸਿੱਖਿਆ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਗੂੰਜਦੇ ਰਹੇ।
ਮੇਰਾ ਨਾਮ ਸਿਕੰਦਰ ਸਿੰਘ ਹੈ ਜੀ। ਮੈਂ ਕੰਪਿਊਟਰ ਅਧਿਆਪਕ ਯੂਨੀਅਨ ਦੇ ਬਤੌਰ ਸਟੇਟ ਮੀਤ ਪ੍ਰਧਾਨ ਦੇ ਤੌਰ ਤੇ ਅਹੁਦਾ ਨਿਭਾ ਰਿਹਾ।
ਅਸੀਂ ਅੱਜ ਇੱਥੇ ਪੂਰੇ ਪੰਜਾਬ ਦੇ ਵਿੱਚੋਂ ਕੰਪਿਊਟਰ ਅਧਿਆਪਕ ਸਮੂਹਿਕ ਛੁੱਟੀ ਲੈ ਕੇ ਇੱਥੇ ਸਰਕਾਰ ਦਾ ਵਿਰੋਧ ਕਰਨ ਵਾਸਤੇ ਆਏ ਹਾਂ, ਕਿਉਂਕਿ ਸਰਕਾਰ ਨੇ ਸਾਡੇ ਜਿਹੜੇ 2011 ਦੇ ਵਿੱਚ ਸਾਨੂੰ ਨਿਯੁਕਤੀ ਪੱਤਰ ਦਿੱਤੇ ਸੀ, ਉਹਨਾਂ ਦੇ ਵਿੱਚ ਸਰਕਾਰ ਨੇ ਸਾਡੇ ਨਾਲ ਲਿਖਤੀ ਤੌਰ ਦੇ ਉੱਤੇ ਵਾਅਦਾ ਕੀਤਾ ਹੋਇਆ ਵੀ ਸਾਡੇ ਉੱਤੇ ਸਾਰੇ ਪੰਜਾਬ ਸਿਵਲ ਸਰਵਿਸ ਦੇ ਰੂਲ ਲਾਗੂ ਹੋਣਗੇ। ਪਰ ਅੱਜ ਅਚਾਨਕ ਹੀ ਸਰਕਾਰ ਨੇ ਇੱਥੇ ਅਖੌਤੀ ਜਿਹੜੀ ਅਫਸਰਸ਼ਾਹੀ ਆ, ਉਹਨਾਂ ਨੇ ਇੱਕ 2.5 ਪੇਜਾਂ ਦੇ CSR rule ਆਪਦੇ ਹੀ ਦਫ਼ਤਰ ਦੇ ਵਿੱਚ ਬਣਾ ਕੇ ਉਹਨੇ ਇੰਟਰਨੈਟ ਦੇ ਉੱਤੇ ਵਾਇਰਲ ਕਰ ਦਿੱਤੇ ਗਏ ਵੀ ਸਾਡੇ ਉੱਤੇ ਹੁਣ ਸਿਵਲ CSR rule ਦੀ ਥਾਂ ਦੇ ਉੱਤੇ ਉਹ ਰੂਲ ਲਾਗੂ ਹੋਣਗੇ। ਸੋ ਪੰਜਾਬ ਦੇ ਸਾਰੇ ਅਧਿਆਪਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਪਾਇਆ ਜਾ ਰਿਹਾ।
ਕੀ ਨੇ ਰੂਲ ਉਹ ਜਿਹੜੇ ਬਣਾਏ ਨੇ?
ਪੰਜਾਬ ਸਿਵਲ ਸਰਵਿਸ ਰੂਲ ਉਹ ਹੁੰਦੇ ਆ ਜੀ, ਜਿਸ ਰੂਲਾਂ ਦੇ ਤਹਿਤ ਕਿਸੇ ਵੀ ਕਰਮਚਾਰੀ ਦੀ ਜਿਹੜੀ ਨੌਕਰੀ ਆ ਪੂਰੀ ਗਵਰਨ ਹੁੰਦੀ ਹੈ। ਉਹ ਸਾਨੂੰ ਜੋ ਸਾਡੇ ਨਿਯੁਕਤੀ ਪੱਤਰਾਂ ਦੇ ਵਿੱਚ ਦਿੱਤੇ ਗਏ ਨੇ, ਉਹ ਹੈ ਪੰਜਾਬ ਸਿਵਲ ਸਰਵਿਸ ਰੂਲ, ਜਿਹੜੀ ਸਾਰੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਉੱਤੇ ਲਾਗੂ ਹੁੰਦੀ ਹੈ। ਪਰ ਸਰਕਾਰ ਆਪਦੇ ਵਾਅਦੇ ਤੋਂ ਮੁੱਕਰ ਰਹੀ ਹੈ। ਇਸ ਨੇ ਇੱਕ ਨਵੇਂ ਹੀ ਰੂਲ ਬਣਾ ਕੇ 2.5 ਪੇਜਾਂ ਦੇ, ਮੈਂ ਤਾਂ ਕਹੂੰਗਾ ਉਹਨਾਂ ਨੂੰ 2.5 ਪੇਜਾਂ ਦੇ ਰੂਲ ਬਣਾ ਕੇ ਸਾਡੇ ਉੱਤੇ ਜਬਰੀ ਥੋਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜੋ ਪੰਜਾਬ ਦੇ ਸਾਰੇ ਕੰਪਿਊਟਰ ਅਧਿਆਪਕ।
ਇਹ ਨਵੇਂ ਰੂਲ ਨੇ ਕੋਈ?
ਹਾਂ, ਇਹ ਨਵੇਂ ਰੂਲ ਨੇ ਜੋ ਪਿਕਟਸ ਦੇ ਅਧੀਨ ਇਹਨਾਂ ਨੂੰ ਨਵੇਂ ਰੂਲ ਦੇ ICT society ਦੇ ਰੂਲਸ ਦਿੱਤਾ, ਸਰਵਿਸ ਰੂਲਸ ਕਹੇ ਜਾ ਰਹੇ ਨੇ। ਅਸੀਂ ਇਹਨਾਂ ਨੂੰ ਕਤਈ ਮਨਜ਼ੂਰ ਨਹੀਂ ਕਰਾਂਗੇ। ਅਸੀਂ ਸਰਕਾਰ ਦਾ ਪੂਰਾ ਜਲੂਸ ਕੱਢਾਂਗੇ, ਥਾਂ ਥਾਂ ਤੇ ਇਹਨਾਂ ਦੇ ਪ੍ਰੋਗਰਾਮਾਂ ਦਾ ਅਸੀਂ ਵਿਰੋਧ ਕਰਾਂਗੇ, ਜਿੰਨਾ ਚਿਰ ਸਾਡੇ ਉੱਤੇ ਇਹ ਰੂਲ ਲਾਗੂ ਕੀਤੇ ਰੂਲ ਇਹ ਵਾਪਸ ਨਹੀਂ ਲੈਂਦੇ ਤੇ ਸਾਡੇ ਉੱਤੇ ਪੰਜਾਬ ਸਿਵਲ ਸਰਵਿਸ ਦੇ ਅਸਲ ਰੂਲ ਨੇ ਜਿਹੜੇ ਉਹ ਲਾਗੂ ਨਹੀਂ ਹੁੰਦੇ।
ਤੇ ਅੱਜ ਜਿਹੜਾ ਤੁਹਾਡਾ ਪ੍ਰਦਰਸ਼ਨ ਹੈਗਾ, ਉਹ ਜਿਹੜਾ ਇਹਨਾਂ ਦੀ ਘੇਰਾਬੰਦੀ ਦਾ ਹੀ ਹੈਗਾ ਦਫ਼ਤਰੀ ਦਾ ਜਾਂ ਕੋਈ ਹੋਰ ਵੀ?
ਹਾਂਜੀ ਹਾਂ, ਅਸਲ ਦੇ ਵਿੱਚ ਮੈਂ ਸਮਝਦਾ ਵੀ ਜਿੰਨਾ ਸਾਡੇ ਕਾਡਰ ਨੂੰ ਇੱਥੋਂ ਦੀ ਅਫਸਰਸ਼ਾਹੀ ਖਰਾਬ ਕਰ ਰਹੀ ਹੈ, ਓਨਾ ਕੋਈ ਨਹੀਂ ਕਰ ਰਿਹਾ। ਸਾਡੇ ਨਿਯੁਕਤੀ ਪੱਤਰਾਂ ਦੇ ਵਿੱਚ ਸਾਰੀਆਂ ਸ਼ਰਤ ਦਰਜਾਂ ਸੀਗੀਆਂ ਜਿਹੜੀਆਂ, ਉਹ ਸਾਰੀਆਂ ਪ੍ਰੋਪਰ ਮੁਕੰਮਲ ਨੇ। CSR rule ਲਾਗੂ ਕੀਤੇ ਗਏ ਨੇ, ਸਾਨੂੰ ਅਲਾਉਂਸ ਦਿੱਤੇ ਗਏ ਆ। ਪਰ ਇਹਨਾਂ ਨੇ ਜੋ ਹੁਣ ਨਵੇਂ ਰੂਲ ਕੱਢ ਰਹੀ ਆ, CSR rule ਤਾਂ ਮੈਂ ਉਹਨਾਂ ਨੂੰ ਕਹਿੰਦਾ ਹੀ ਨਹੀਂ, ICT ਦੇ ਰੂਲ ਜੋ ਕਹਿ ਰਹੇ ਆ, ਉਹਨਾਂ ਦੇ ਅਕੋਰਡਿੰਗ ਸਾਡੇ ਸਾਰੇ ਹੀ ਲਾਭ ਖੋਏ ਜਾ ਰਹੇ ਆ, ਸਾਡੀਆਂ ਛੁੱਟੀਆਂ ਤੇ ਕੁਹਾੜਾ ਫੇਰਿਆ ਜਾ ਰਿਹਾ। ਪਰ ਅਸੀਂ ਇਹ ਕਤਈ ਮਨਜ਼ੂਰ ਨਹੀਂ ਕਰਾਂਗੇ, ਚਾਹੇ ਸਾਨੂੰ ਇਹਨਾਂ ਦਾ ਵਿਰੋਧ ਕਰਨਾ ਪਵੇ, ਚਾਹੇ ਮੁੱਖ ਮੰਤਰੀ ਦਾ ਵਿਰੋਧ ਕਰਨਾ ਪਵੇ। ਅਸੀਂ ਅੱਜ ਇਹਨਾਂ ਨੂੰ ਇਹਨਾਂ ਦੇ ਹੀ ਦਫ਼ਤਰ ਦੇ ਵਿੱਚ ਬੰਦੀ ਬਣਾ ਕੇ ਰੱਖਾਂਗੇ, ਜਦੋਂ ਤੱਕ ਸਾਡੇ ਰੂਲ ਇਹ ਵਾਪਸ ਨਹੀਂ ਲੈਂਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਖੀ ਮੰਨਨ, ਸੀਨੀਅਰ ਮੀਤ ਪ੍ਰਧਾਨ, ਕੰਪਿਊਟਰ ਅਧਿਆਪਕ ਯੂਨੀਅਨ ਪੰਜਾਬ। 20 ਸਾਲਾਂ ਤੋਂ ਅਸੀਂ ਸਰਕਾਰੀ ਸਕੂਲਾਂ 'ਚ ਐਜੂਕੇਸ਼ਨ ਦੇ ਰਹੇ ਹਾਂ ਔਰ ਇਹ ਦਫ਼ਤਰ ਦੇ ਮੁਲਾਜ਼ਮ ਜਿਹੜੇ ਕਿ ਕਾਗਜ਼ਾਂ ਰਾਹੀਂ ਡਾਕਾ ਪਹੁੰਚਾਉਂਦੇ ਹੁੰਦੇ ਸੀ, ਜਿਨ੍ਹਾਂ ਨੂੰ ਪਹੁੰਚਣ ਲੱਗਿਆ ਸਕੂਲਾਂ 'ਚ ਮਹੀਨਾ ਮਹੀਨਾ ਲੱਗ ਜਾਂਦਾ ਸੀ, ਇਹਨਾਂ ਕੰਪਿਊਟਰ ਅਧਿਆਪਕਾਂ ਨੇ ਡਿਜੀਟਾਈਜੇਸ਼ਨ ਕਰਨ ਦੇ ਵਿੱਚ ਪੂਰੀ ਮਦਦ ਕੀਤੀ। ਸ਼ਾਮ ਦੇ 7-7 ਵਜੇ ਤੱਕ ਅਸੀਂ ਸਕੂਲਾਂ ਦੇ ਵਿੱਚ ਕੰਮ ਕੀਤਾ ਕਿ ਸਾਡਾ ਸਿੱਖਿਆ ਵਿਭਾਗ ਜਿਹੜਾ ਬੁਲੰਦੀਆਂ ਨੂੰ ਛੂਏ। ਸਿੱਖਿਆ ਵਿਭਾਗ ਨੂੰ ਤਾਂ ਅਸੀਂ ਬੁਲੰਦੀਆਂ ਤੇ ਪਹੁੰਚਾ ਦਿੱਤਾ, ਲੇਕਿਨ ਸਾਡੇ ਆਰਡਰ 2011 ਵਿੱਚ ਜਿੱਥੇ ਗਵਰਨਰ ਜੀ ਦੇ ਸਾਈਨ ਹੋਏ ਆ, ਜਿਹਦੇ ਵਿੱਚ ਉਹਨਾਂ ਦੇ ਗਵਰਨਰ ਜੀ ਵੱਲੋਂ ਅਪਰੂਵ ਕਰਕੇ ਲਿਖਿਆ ਗਿਆ ਵਾ ਕਿ ਇਹਨਾਂ ਦੇ ਉੱਪਰ ਪੰਜਾਬ ਸਿਵਲ ਸਰਵਿਸਿਜ਼ ਰੂਲ ਜਿਹੜੇ ਅਪਲਾਈ ਕੀਤੇ ਜਾਣਗੇ, ਲੇਕਿਨ ਅੱਜ 13 ਸਾਲਾਂ ਬਾਅਦ ਉਹ ਰੂਲ ਜਿਹੜੇ ਆ ਰੱਦ ਕੀਤੇ ਗਏ ਆ। ਆਪਣੀ ਮਨਮਰਜ਼ੀ ਨਾਲ ਇਸ ਅਫਸਰਸ਼ਾਹੀ ਨੇ ਆਪ ਤੇ ਇਹ ਦਫ਼ਤਰਾਂ 'ਚ ਬੈਠੇ ਆ, ਹੁਕਮ ਦਿੰਦੇ ਆ, ਲੇਕਿਨ ਕੰਮ ਸਕੂਲਾਂ 'ਚ ਅਸੀਂ ਕਰਦੇ ਆ। ਲੇਕਿਨ ਉਹਨਾਂ ਮੁਲਾਜ਼ਮਾਂ ਦਾ ਜਿਹੜਾ ਭਵਿੱਖ ਆ, ਇਹਨਾਂ ਨੇ ਦਾਅ ਤੇ ਲਾਇਆ ਹੋਇਆ ਵਾ। ਜੇ ਕੋਈ ਡਿਊਟੀ ਹੁੰਦੀ ਆ, ਉਹਦੇ ਵਿੱਚ ਪਰਫੈਕਸ਼ਨ ਇਹਨਾਂ ਨੂੰ ਸਾਡੀ ਨਜ਼ਰ ਆਉਂਦੀ ਆ, ਚਾਹੇ ਉਹ ਮਰਦਮਸ਼ੁਮਾਰੀ ਦੀ ਡਿਊਟੀ ਹੋਵੇ, ਚਾਹੇ ਉਹ ਵੋਟਾਂ ਦੀ ਡਿਊਟੀ ਹੋਵੇ, ਪਹਿਲ ਦੇ ਅਧਿਆਪਕ ਤੇ ਕੰਪਿਊਟਰ ਅਧਿਆਪਕਾਂ ਦੀ ਲਾਈ ਜਾਂਦੀ ਆ। ਲੇਕਿਨ ਜਦੋਂ ਸਾਡੇ ਭਵਿੱਖ ਦਾ ਸਵਾਲ ਹੈ, ਉਦੋਂ ਦਾਅ ਤੇ ਲਾਇਆ ਜਾਂਦਾ। ਅਸੀਂ ਇਸ ਅਫਸਰਸ਼ਾਹੀ ਨੂੰ ਕਹਿੰਦੇ ਆ ਕਿ ਜੇ ਇਹਨਾਂ ਇਹ ਜਿਹੜਾ ਕਾਲੇ ਕਾਨੂੰਨਾਂ ਦਾ ਜਿਹੜਾ ਨਵਾਂ ਨੋਟੀਫਿਕੇਸ਼ਨ ਇਹਨਾਂ ਜਾਰੀ ਕੀਤਾ, ਰੱਦ ਨਾ ਕੀਤਾ, ਅਸੀਂ ਇੱਥੋਂ ਨਹੀਂ ਹਿਲਾਂਗੇ। ਇਹਨਾਂ ਨੂੰ ਇਦਾਂ ਹੀ ਅੰਦਰ ਬੰਦ ਕਰਾਂਗੇ। ਜੇ ਸਾਡੇ ਪਰਿਵਾਰਾਂ ਨਾਲ ਖੇਡ ਰਹੇ ਆ ਤਾਂ ਅਸੀਂ ਇਹਨਾਂ ਦਾ ਵੀ ਜੀਣਾ ਹਰਾਮ ਕਰ ਦੇਵਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਅਫਸਰਸ਼ਾਹੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਡੀਜੀਐਸਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਿੱਖਿਆ ਸਕੱਤਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਔਰ ਸਭ ਤੋਂ ਵੱਡੀ ਗੱਲ, ਇਹ ਝੂਠਾ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਮੇਰਾ ਨਾਮ ਹੈ ਜੀ ਹਰਵੀਰ ਸਿੰਘ। ਦੇਖੋ, ਸਾਨੂੰ ਜਿਹੜਾ ਹੈਗਾ 2011 ਦੇ ਵਿੱਚ ਸਾਡਾ ਇੱਕ ਨੋਟੀਫਿਕੇਸ਼ਨ ਰਾਜਪਾਲ ਜੀ ਦੇ ਜਿਹੜਾ ਹੈਗੇ ਆ ਪ੍ਰਸੰਨਤਾਪੂਰਵਕ ਉਹਨਾਂ ਨੇ ਜਾਰੀ ਕੀਤਾ ਸੀਗਾ। ਮੈਂ ਹੈਰਾਨ ਹੈ ਕਿ ਅੱਜ ਜੋ ਸਾਨੂੰ ਆਰਡਰ ਮਿਲੇ, ਉਹ ਡਾਇਰੈਕਟਰ ਜਨਰਲ ਸਕੂਲ ਐਜੂਕੇਸ਼ਨ ਦੇ ਮਿਲੇ ਤੇ ਸਾਡੇ ਉੱਤੇ ਰੂਲ ਆ ਜਿਹੜੇ ਉਹ ਪਿਟਸ ਦਾ ਮੈਂਬਰ ਸੈਕਟਰੀ ਕਿਸ ਅਧਿਕਾਰ ਨਾਲ ਲਾਗੂ ਕਰ ਰਿਹਾ। ਉਹਨਾਂ ਨੇ ਇਹ ਲਿਖਿਆ ਕਿ ਹੁਣ ਤੱਕ ਦੇ ਜੋ ਪਹਿਲਾਂ ਨੋਟੀਫਿਕੇਸ਼ਨ ਹੋ ਚੁੱਕੇ ਆ, ਉਹਨਾਂ ਨੂੰ ਅਸੀਂ ਰੱਦ ਕਰਦੇ ਹਾਂ। ਹੈਰਾਨੀ ਦੀ ਗੱਲ ਹੈ ਕਿ ਇੱਕ ਰਾਜਪਾਲ ਦਾ ਫੈਸਲਾ, ਇੱਕ ਕੈਬਨਿਟ ਦਾ ਫੈਸਲਾ, ਇੱਕ ਉਸ ਟਾਈਮ ਦੇ ਮੁੱਖ ਮੰਤਰੀ ਦਾ ਫੈਸਲਾ ਇੱਕ ਅਫਸਰਸ਼ਾਹੀ ਕਿਸ ਤਰੀਕੇ ਦੇ ਨਾਲ ਰੱਦ ਕਰ ਸਕਦੀ ਹੈ? ਸਰਾਸਰ ਨਜਾਇਜ਼ ਧੱਕਾ ਇਹ ਸਾਡੇ ਨਾਲ ਹੋਇਆ। ਅੱਜ ਦੀ ਸਾਡੀ ਇਹੀ ਡਿਮਾਂਡ ਹੈ, ਜਦ ਤੱਕ ਇਹ ਜੋ ਕਾਲਾ ਸਾਨੂੰ ਇਹ ਨਵੇਂ ਰੂਲ ਸਾਡੇ ਉੱਤੇ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦ ਤੱਕ ਇਹ ਰੱਦ ਨਹੀਂ ਹੁੰਦੇ, ਅਸੀਂ ਇਹ ਇਹਨਾਂ ਦਾ ਗੇਟ ਆ ਜਿਹੜਾ ਇਹ ਨਹੀਂ ਛੱਡਾਂਗੇ। ਇਹ ਰੂਲ ਰੱਦ ਹੋਣਗੇ ਤਾਂ ਹੀ ਅਸੀਂ ਆਪਣੇ ਸਕੂਲਾਂ ਨੂੰ ਜਾਵਾਂਗੇ।
ਇਹਦਾ ਨੁਕਸਾਨ ਕੀ ਹੈ ਜਿਹੜੇ ਮੁਲਾਜ਼ਮਾਂ ਦਾ?
ਇਹਨਾਂ ਦਾ ਨੁਕਸਾਨ ਇਹ ਹੈ ਜੀ, ਜੋ ਸਾਡੀਆਂ ਪਿਛਲੀਆਂ ਸਾਰੀਆਂ ਸਰਵਿਸਿਜ਼ ਹੈ, ਉਹਨਾਂ ਦੇ ਲਾਭ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਜੋ ਸਾਨੂੰ ਜਿਹੜੇ ਵਿੱਤੀ ਲਾਭ ਮਿਲਣੇ ਸੀਗੇ CSR ਦੇ ਅਨੁਸਾਰ, ਉਹਨਾਂ ਦਾ ਇਹਨਾਂ ਦੇ ਵਿੱਚ ਕੋਈ ਵੀ ਜ਼ਿਕਰ ਨਹੀਂ ਹੈ। ਇੱਕ ਫਰਕ ਹੁੰਦਾ ਪੰਜਾਬ ਸਿਵਲ ਸਰਵਿਸਿਜ਼ ਰੂਲ ਦਾ ਤੇ ਇੱਕ ਸੁਸਾਇਟੀ ਦੇ ਰੂਲਸ ਦਾ। ਜਦੋਂ ਸਾਡੇ ਉੱਤੇ ਪੰਜਾਬ ਸਿਵਲ ਸਰਵਿਸਿਜ਼ ਰੂਲ ਲਾਗੂ ਨੇ, ਜਿਹੜੇ ਕਿ ਆਲਰੇਡੀ ਬਣੇ ਹੋਏ ਨੇ, ਤਾਂ ਇਹ ਨਵੇਂ ਰੂਲਾਂ ਦੀ ਲੋੜ ਕੀ ਹੈ ਸਾਨੂੰ? ਇਹਨਾਂ ਨਵੇਂ ਰੂਲਾਂ ਦੀ ਕੋਈ ਅਸੀਂ ਤਾਂ ਕੋਈ ਡਿਮਾਂਡ ਨਹੀਂ ਕੀਤੀ ਜਾਂ ਕੋਈ ਉਹ ਨਹੀਂ।
ਇਹ ਤਾਂ ਗਵਰਨਰ ਤੋਂ ਤੇ ਕੈਬਨਿਟ ਤੋਂ ਵੱਡੇ ਹੋ ਗਏ ਫਿਰ ਅਫਸਰ ਜਿਹੜੇ ਨੇ ਇਹ।
ਬਿਲਕੁਲ ਜੀ, ਇਹਨਾਂ ਨੇ ਵੱਡੇ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸੇ ਚੀਜ਼ ਦਾ ਤਾਂ ਅਸੀਂ ਵਿਰੋਧ ਕਰ ਰਹੇ ਹਾਂ ਕਿ ਤੁਸੀਂ ਕਿਸ ਅਧਿਕਾਰ ਦੇ ਉੱਤੇ ਤੁਸੀਂ ਇਹਨਾਂ ਨੂੰ ਕਰ ਰਹੇ ਹੋ, ਇੱਕ ਗਵਰਨਰ ਦੇ ਤੁਸੀਂ ਆਰਡਰਾਂ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਬਾਈਪਾਸ ਕਰ ਰਹੇ ਹੋ। ਇਸੇ ਚੀਜ਼ ਦਾ ਅਸੀਂ ਅੱਜ ਇੱਥੇ ਵਿਰੋਧ ਕਰਨ ਆਏ ਹਾਂ ਜੀ ਸਾਰੇ।
ਇਹ ਜਿਹੜਾ ਅੱਜ ਦਾ ਧਰਨਾ ਪ੍ਰਦਰਸ਼ਨ ਹੈ, ਅੱਜ ਇੱਕ ਦਿਨ ਦਾ ਹੀ ਹੈਗਾ ਇਹ ਜਾਂ ਇੱਥੇ ਦਾ ਦਫ਼ਤਰ ਦਾ ਹੀ ਹੈਗਾ, ਹੋਰ ਵੀ ਕੋਈ ਪਲਾਨ ਤੁਹਾਡਾ?
ਅਸੀਂ ਜਿੰਨਾ ਲੰਬਾ ਹੋ ਸਕੂਗਾ ਅਸੀਂ ਚਲਾਵਾਂਗੇ ਜੀ, ਜਦ ਤੱਕ ਸਾਡਾ ਇਹ ਰੂਲ ਵਾਪਸ ਨਹੀਂ ਲੈਂਦੇ ਹੈਗੇ, ਉਨੀ ਦੇਰ ਅਸੀਂ ਉਰੀ ਬੈਠੇ ਹਾਂ।
ਤੁਸੀਂ ਬੋਰੀਆ ਬਿਸਤਰਾ ਆਪਣਾ ਬੰਨ੍ਹ ਕੇ ਆਏ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ, ਮੈਂ Sukhjit Kaur, state committee member CAU। CSR rule ਆ ਜਿਹੜੇ ਜੀ ਸਾਨੂੰ 2011 ਦੇ ਵਿੱਚ ਰੈਗੂਲਰ ਕਰਕੇ ਗਵਰਨਰ ਸਾਹਿਬ ਵੱਲੋਂ ਸਾਨੂੰ ਸੀਐਸ ਰੂਲ ਦਿੱਤੇ ਗਏ ਸੀ। ਉਹਦੇ ਵਿੱਚ ਕੀ ਹੁੰਦਾ ਵੀ ਜਿਹੜਾ ਪੰਜਾਬ ਸਰਕਾਰ ਦਾ ਮੁਲਾਜ਼ਮ ਆ, ਉਹ ਸਿਕਿਉਰ ਆ, ਉਹਨੂੰ ਕੋਈ ਵੀ ਪ੍ਰੋਬਲਮ ਆਉਂਦੀ ਉਹ ਸਿਕਿਉਰ ਆ। ਇਹਨਾਂ ਨੇ ਸਾਰੀ ਸਿਕਿਉਰਿਟੀ ਖਤਮ ਕਰਕੇ ਇੱਕ ਆਪਦੇ ਵੱਲੋਂ 2.5 ਪੇਜਾਂ ਦੇ ਰੂਲ ਬਣਾ ਕੇ ਆਈਸੀ ਪੈਕਸ਼ਨ ਸੁਸਾਇਟੀ ਦੇ ਅੰਡਰ ਸਾਡੇ ਜਿਹੜੇ ਸੀਐਸਆਰ ਰੂਲ ਸੀ, ਉਹ ਰੱਦ ਕਰਕੇ ਆਪਦੇ ਨਵੇਂ ਰੂਲ ਬਣਾ ਕੇ ਦੇ ਦਿੱਤੇ ਗਏ ਆ। ਜਿਹੜੇ ਸੀਐਸਆਰ ਰੂਲ ਸਾਨੂੰ ਗਵਰਨਰ ਵੱਲੋਂ ਦਿੱਤੇ ਗਏ ਸੀ, ਉਹਦੇ ਵਿੱਚ ਆਏ ਸੀ ਜਿਵੇਂ ਦੂਜੇ ਮੁਲਾਜ਼ਮਾਂ ਨੂੰ ਵਿੱਤੀ ਲਾਭ ਹੁੰਦੇ ਰਹਿਣਗੇ, ਨਾਲ ਦੀ ਨਾਲ ਕੰਪਿਊਟਰ ਅਧਿਆਪਕ ਵੀ ਉਹੀ ਲਾਭਾਂ ਦੇ ਵਿੱਚ ਆਉਂਦੇ ਰਹਿਣਗੇ। ਪਰ ਕੱਲ ਇਹਨਾਂ ਨੇ ਸਾਨੂੰ ਕਹਿ ਕੇ ਵੀ ਬੋਰਡ ਦੀ ਅਸੀਂ ਕਮੇਟੀ ਬਿਠਾਈ ਆ, ਅਸੀਂ ਐਂ ਕੀਤਾ ਵਾ, ਜਿਹੜਾ ਸਾਡਾ ਡੀਜੀਐਸਸੀ ਆ, ਉਹਨੇ ਆਪਦੇ ਆਧਾਰ ਤੇ ਗਵਰਨਰ ਜਨਰਲ ਦੇ ਆਰਡਰ ਜਿਹੜੇ ਰੱਦ ਕਰਕੇ ਸਾਨੂੰ ਨਵੇਂ ਆਰਡਰ ਲਾਗੂ ਕਰਤੇ। ਪਰ ਅਸੀਂ ਅੱਜ ਇਹ ਦੱਸਣਾ ਚਾਹੁੰਦੇ ਆ, ਅਸੀਂ 4 ਦਿਨ ਬੈਠੇ ਰਹੀਏ, 5 ਦਿਨ ਬੈਠੇ ਰਹੀਏ, 2 ਦਿਨ ਬੈਠੇ ਰਹੀਏ, ਅਸੀਂ ਇਹ ਧਰਨਾ ਜਿਹੜਾ ਡੀਜੀਐਸਸੀ ਆਫਿਸ ਦੇ ਮੂਹਰੋਂ ਨਹੀਂ ਚੱਕਾ।
ਤੁਸੀਂ ਪੱਕਾ ਮੋਰਚਾ ਲਾਉਣ ਦੀ ਸੋਚ
ਪੱਕਾ ਮੋਰਚਾ, ਅਸੀਂ ਸਮਾਨ ਲੈ ਆਏ ਆ ਜੀ, ਅਸੀਂ ਇੱਥੇ ਬੈਠੇ ਆ, ਪੱਕਾ ਮੋਰਚਾ।
ਰੋਟੀਆਂ ਇੱਥੇ ਥੱਪੋਗੇ ਫਿਰ?
ਰੋਟੀਆਂ ਇੱਥੇ ਹੀ ਥੱਪਾਂਗੇ ਜੀ, ਲਾ ਲਾਂਗੇ ਰੋਟੀਆਂ ਪਕਾਉਣ ਜੇ ਨਾ ਬਣੀਆਂ।
ਮਰੀ ਹੋਈ ਆ ਜੀ, ਭੁੱਖ ਮਰੀ, ਕੱਲ ਦੀ ਭੁੱਖ ਮਰੀ ਹੋਈ ਆ।
ਹਾਂਜੀ ਹਾਂਜੀ
ਅੱਜ ਇਹ ਰੂਲ ਬਣਾ ਤੇ ਕੱਲ ਨੂੰ ਹੋਰ ਬਣਾ ਦੇਣਗੇ।
ਇਹ ਪੋਸਟਰ ਇੱਕ ਬੀਬੀਆਂ ਨੇ ਪੋਸਟਰ ਫੜੇ ਨੇ ਹੱਥਾਂ ਦੇ ਵਿੱਚ, ਉਹ ਕੀ ਨੇ ਜਿਹੜਾ?
ਹਾਂ, ਪੋਸਟਰ ਉਹ ਸਾਡੇ ਸੀਐਸਆਰ ਰੂਲ ਆ ਜਿਹੜੇ ਸਾਨੂੰ ਗਵਰਨਰ ਨੇ 2011 ਦੇ ਵਿੱਚ ਰੈਗੂਲਰ ਕਰਕੇ ਦਿੱਤੇ ਸੀ ਵੀ ਤੁਸੀਂ ਹਰ ਵਿੱਤੀ ਲਾਭ ਦੇ ਵਿੱਚ ਆਉਂਗੇ, ਪਰ ਉਹ ਜਿਹੜੇ ਸਾਡੇ ਉਹ ਰੂਲ ਆ, ਉਹ ਰੱਦ ਕਰਕੇ ਇਹਨਾਂ ਨੇ ਕੱਲ 2.5 ਪੇਜ ਦੇ, ਕਿਤੇ ਸੀਐਸਆਰ ਰੂਲ 2.5 ਪੇਜ ਦੇ ਹੁੰਦੇ, ਹਜ਼ਾਰ ਹਜ਼ਾਰ ਪੇਜ ਦੀ ਵੋਲੀਅਮ ਹੁੰਦੀ ਆ, ਇਹਨਾਂ ਨੇ 2.5 ਪੇਜਾਂ ਦੇ ਵਿੱਚ ਹੀ ਸਾਰੀ ਗੱਲ ਨਿਬੇੜਤੀ ਵੀ ਕੰਪਿਊਟਰ ਅਧਿਆਪਕ ਇੱਥੇ ਹੀ ਰਹਿਣਗੇ ਜਿੰਨਾ ਚਿਰ ਰਿਟਾਇਰਮੈਂਟ ਹੋਈ ਜਾਊਗੀ, ਨਵੀਂ ਭਰਤੀ ਵੀ ਇਸ ਤਰ੍ਹਾਂ ਹੀ ਹੋਈ ਜਾਊਗੀ। ਹਾਂਜੀ,
ਇੱਕ ਪੋਸਟਰ ਤੇ ਤੁਸੀਂ ਲਿਖਿਆ ਹੋਇਆ ਹੈ ਤੋਹਫਾ ਮੰਤਰੀ ਵੱਲੋਂ।
ਤੋਹਫਾ ਜੀ ਸਾਨੂੰ 2021 22 ਦੇ ਵਿੱਚ ਜਦੋਂ ਇਹਨਾਂ ਨੇ ਕੋਈ ਹੋਰ ਮੁਲਾਜ਼ਮ ਰੈਗੂਲਰ ਕਰਤੇ, ਸਾਨੂੰ ਕਹਿੰਦੇ ਆਪਦੇ ਆਪ ਹੀ, ਸਾਡੀ ਕੋਈ ਡਿਮਾਂਡ ਨਹੀਂ ਸੀ, ਹਜੇ ਸਾਡੇ ਧਰਨੇ ਲੱਗ ਰਹੇ ਸੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਆਪਦੇ ਆਪ ਕਹਿੰਦੇ ਮੈਂ ਇੱਕ ਤੋਹਫਾ ਦੇਣ ਜਾ ਰਿਹਾ ਕੰਪਿਊਟਰ ਅਧਿਆਪਕਾਂ ਨੂੰ ਵੀ ਇਹਨਾਂ ਨੂੰ ਸੀਐਸਆਰ ਰੂਲ ਲਾਗੂ ਕਰਕੇ ਸਾਰੇ ਵਿੱਤੀ ਲਾਭ ਦਿੱਤੇ ਜਾਣਗੇ। ਪਰ ਉਹ ਤੋਹਫਾ ਜਿਹੜਾ ਹਜੇ ਅਸੀਂ ਉਹਨਾਂ ਦੇ ਮਗਰ ਮਗਰ ਤੋਹਫਾ ਲੈਂਦੇ ਮੰਗਦੇ ਫਿਰਦੇ ਹਾਂ। ਹਾਂਜੀ, ਇਹ ਨਵਾਂ ਤੋਹਫਾ, ਹਾਂ, ਨਵਾਂ ਤੋਹਫਾ ਦਿੱਤਾ ਜੀ,
ਇਹ ਨਵਾਂ ਤੋਹਫਾ ਦੇ।
ਫਾਹਾ ਹੈ ਜੀ ਸਾਡੇ ਲਈ, ਤੋਹਫਾ ਨਹੀਂ ਹੈਗਾ, ਤਾਂ ਫਾਹਾ ਹੈ।
ਤੋਹਫਾ ਨਹੀਂ, ਫਾਹਾ ਹੈ।
ਇਹ ਤਾਂ ਫਾਹਾ ਹੈ। ਸਾਡੀ ਜ਼ਿੰਦਗੀ ਖਰਾਬ ਹੋ ਗਈ। ਜਿਹੜੀ ਜ਼ਿੰਦਗੀ ਕੌਮ ਨੂੰ ਲਾਉਣੀ ਸੀ, ਅਸੀਂ ਆਪਣੀਆਂ ਜ਼ਿੰਦਗੀਆਂ ਬੱਚਿਆਂ ਨੂੰ ਦਿੱਤੀਆਂ, ਸਰਕਾਰ ਨੂੰ ਦਿੱਤੀ, ਸਾਨੂੰ ਇਹਨਾਂ ਨੇ ਫੈਸਲਾ ਸਾਡੇ ਤੇ ਥੋਪਤਾ, ਸਾਨੂੰ ਇਹ ਸਿਲਾ ਦਿੱਤਾ। ਅਸੀਂ ਇਹਦੇ ਕਾਬਿਲ ਥੋੜੀ ਸੀਗੇ। ਸਾਨੂੰ ਜਿਹੜੇ ਇਹਨੇ ਵਿੱਤੀ ਲਾਭ ਦੇਣੇ ਸੀ, ਸਾਨੂੰ ਜ਼ਿੰਦਗੀਆਂ ਬਖਸ਼ਣੀਆਂ ਸੀ, ਅਸੀਂ ਅੱਜ ਸੇਫ ਨਹੀਂ। ਕੱਲ੍ਹ ਨੂੰ ਡਿਊਟੀ ਕਰਦੇ ਹੋਏ ਮੌਤ ਹੋ ਜਾਂਦੀ ਆ, ਸਾਨੂੰ ਕੋਈ ਲਾਭ ਨਹੀਂ ਮਿਲਦਾ। ਅਸੀਂ ਕੋਈ ਇਨਸਾਨ ਨਹੀਂ ਹੈਗੇ? ਬਾਕੀਆਂ ਨੂੰ ਦਿੰਦੇ ਨੇ, ਜਿਹੜਾ ਸਾਨੂੰ ਦਿੱਤਾ ਸੀ ਉਹ ਵੀ ਖੋਹ ਰਹੇ ਨੇ। ਇਹਨਾਂ ਨੂੰ ਆਇਆ ਵੀ ਕੀ ਕਰਕੇ ਖੋਹ ਲਈਏ, ਇਹਨਾਂ ਦੀ ਡਿਮਾਂਡਸ ਖਤਮ ਹੋ ਜਾਣਗੀਆਂ, ਪਰ ਇਸ ਤਰ੍ਹਾਂ ਕਦੇ ਨਹੀਂ ਹੋਣ ਦੇਵਾਂਗੇ ਅਸੀਂ। ਅਸੀਂ ਆਪਣੇ ਲਾਭ ਲੈ ਕੇ ਲਵਾਂਗੇ।
ਦੱਸ ਦਈਏ, ETT ਬੇਰੁਜ਼ਗਾਰ ਅਧਿਆਪਕ ਅਤੇ ਦਿਵਿਆਂਗ ਬੱਚਿਆਂ ਨੂੰ ਪੜ੍ਹਾਉਣ ਵਾਲੇ ਅਧਿਆਪਕ ਪਹਿਲਾਂ ਹੀ ਸਿੱਖਿਆ ਭਵਨ ਦੇ ਬਾਹਰ ਪੱਕਾ ਮੋਰਚਾ ਲਗਾ ਕੇ ਬੈਠੇ ਨੇ। ਇਸ ਮਾਮਲੇ ਤੇ ਤੁਹਾਨੂੰ ਸਾਰੇ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।